ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੋਂ ਜਦੋਂ ਕਿ ਕਿਸਾਨਾਂ ਦੇ ਧਰਨੇ ਚੁਕਾਏ ਗਏ ਹਨ, ਉੱਥੇ ਹੀ ਦੂਸਰੇ ਪਾਸੇ ਕਿਸਾਨਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸੇ ਕੜੀ ਦੇ ਤਹਿਤ ਅੱਜ ਪਾਤੜਾਂ ਭਗਤ ਸਿੰਘ ਚੌਕ ਵਿਖੇ
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ!
ਇਹਨਾਂ ਨੂੰ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਰੋਸ
ਕੱਲੇ ਕੱਲੇ ਮਾਰ ਨਾ ਖਾਓ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ। ਜਿੱਥੇ ਕਿਸਾਨ ਜਥੇਬੰਦੀਆਂ ਦੇ ਧਰਨੇ ਚੁਕਾਏ ਗਏ ਆ ਕਿ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ, ਉੱਥੇ ਹੀ ਅੱਜ ਭਗਤ ਸਿੰਘ ਚੌਕ ਵਿਖੇ ਜਿਹੜੇ ਕਿ ਅੱਜ ਉਗਰਾਹਾਂ ਜਥੇਬੰਦੀ ਵੱਲੋਂ ਇੱਥੇ ਪੁਤਲੇ ਫੂਕੇ ਗਏ ਆ ਪੰਜਾਬ ਸਰਕਾਰ ਦੇ। ਅਸੀਂ ਗੱਲ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਅੱਜ ਔਰ ਜਿਹੜੇ ਕਿ ਇਹਨਾਂ ਨੇ ਇੱਥੇ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਹੈ। ਪ੍ਰਧਾਨ ਜੀ, ਅਮਰੀਕ ਪ੍ਰਧਾਨ ਜੀ, ਤੇ ਇਹਨਾਂ ਨੂੰ ਪੁੱਛਦੇ ਕਿਸ ਤਰ੍ਹਾਂ ਦਾ ਜਿਹੜਾ ਕਿ ਕਿਉਂਕਿ ਕਿਸਾਨ ਜਥੇਬੰਦੀਆਂ ਵਿੱਚ ਕਾਫੀ ਗੁੱਸਾ ਹੈ, ਗੁੱਸੇ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ। ਅੱਜ ਜਿਹੜਾ ਇੱਥੇ ਨਾ ਪੁਤਲਾ ਫੂਕ ਕੇ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਚੌਕਸ, ਕਿਸ ਤਰ੍ਹਾਂ ਦੇ ਅੱਜ ਜਿਹੜੇ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ ਇੱਥੇ ਪੁਤਲਾ ਫੂਕ ਕੇ, ਪ੍ਰਧਾਨ ਜੀ, ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਨਾਲ ਲੱਗੀ ਹੋਈ ਹੈ ਔਰ ਕੀ ਤੁਸੀਂ ਕਿਸਾਨਾਂ ਨੂੰ ਹੋਰ ਸੁਨੇਹਾ ਦੇਣਾ ਚਾਹੋਗੇ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਸਾਡੇ ਕਿਸਾਨਾਂ ਦੇ ਉੱਤੇ ਬੜਾ ਧੱਕੇ ਨਾਲ ਧਰਨਾ ਜਿਹੜਾ ਚੁਕਾਇਆ ਗਿਆ, ਜਿਹੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕੱਲ੍ਹ ਕਿਸਾਨਾਂ ਨੂੰ ਝੱਸਾ ਦੇ ਕੇ ਮੀਟਿੰਗ ਕਰਨ ਵਾਸਤੇ ਲੈ ਗਈ ਹੈ। ਮੀਟਿੰਗ ਦੇ ਵਿੱਚ ਨਾ ਕੁਛ ਨਿਕਲਣ ਕਾਰਨ ਸਾਡੇ ਕਿਸਾਨਾਂ ਦੇ ਉੱਤੇ ਬੜੀ ਪੱਧਰ ਤੇ ਜਿਹੜਾ ਧੱਕਾ ਹੈ ਉਹ ਕੀਤਾ। ਕਿਉਂ ਉਹਨਾਂ ਦੀਆਂ ਟਰਾਲੀਆਂ, ਟਰੈਕਟਰ ਵੀ ਤੋੜੇ ਗਏ, ਗੱਡੀਆਂ ਦੀਆਂ ਬੈਟਰੀਆਂ ਵਗੈਰਾ ਨੁਕਸਾਨ ਕੀਤਾ। ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਬੜੇ ਕੂਲਰ ਕੀ ਰੋਟੀ ਪਾਣੀ ਵਾਸਤੇ ਚੁੱਲ੍ਹੇ ਚਪਟੇ ਸਾਰਾ ਸਮਾਨ ਤੇ ਜਿਹੜਾ ਤੋੜ ਭੰਨ ਕੇ ਬਹੁਤ ਵੱਡੀ ਪੱਧਰ ਤੇ ਸਾਡੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ। ਜਿਹੜਾ ਕਿ ਸਾਡੇ ਕਿਸਾਨ ਅਰੈਸਟ ਕੀਤੇ ਨੇ ਔਰ ਸ਼ੰਭੂ ਬਾਰਡਰ ਤੋਂ ਜੇਲ੍ਹ ਦੇ ਵਿੱਚ, ਉੱਧਰੋਂ ਕਮਾਂਡਰ ਦੇ ਦਫ਼ਤਰ ਦੇ ਵਿੱਚ, ਇੱਧਰੋਂ ਸਾਨੂੰ ਖਨੌਰੀ ਇੱਕ ਪੈਲਸ ਹੈ ਹਨੂਮਾਨ, ਉਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਸਾਡੇ ਕਿਸਾਨ ਨੇ ਜਿਹੜੇ ਅਰੈਸਟ ਕੀਤੇ ਨੇ। ਜਿਹੜੀ ਸਰਕਾਰ ਕਹਿੰਦੀ ਸੀ, ਭਗਵੰਤ ਮਾਨ ਦੀ ਕਹਿੰਦੀ ਸੀ ਵੀ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਔਰ ਕਿਸਾਨਾਂ ਦੇ ਪੁੱਤ ਆਂ, ਅੱਜ ਉਹ ਸਰਕਾਰ ਨੇ ਸਾਬਤ ਕਰਤਾ ਵੀ ਵਾਕਈ ਕਿਸਾਨਾਂ ਦੇ ਨਾਲ ਇਹ ਧੱਕਾ ਕਰਦਾ ਹੈ। ਸਾਨੂੰ ਪਹਿਲੇ ਹੀ ਸ਼ੱਕ ਸੀ ਵੀ ਸੈਂਟਰ ਸਰਕਾਰ ਨਾਲ ਇਹ ਸਰਕਾਰ ਹੈ ਜਿਹੜੀ ਮਿਲੀ ਹੋਈ ਹੈ, ਇਹ ਸਾਡੇ ਕਿਸਾਨਾਂ ਦੇ ਉੱਤੇ ਬੜਾ ਲਾਠੀ ਚਾਰਜ ਕਰੂਗੀ। ਉਹ ਇਹਨਾਂ ਨੇ ਵਾਕਈ ਦਿਖਾਤਾ, ਜਿਹੜਾ ਕੱਲ੍ਹ ਧੱਕੇ ਨਾਲ ਕਿਸਾਨ ਸਾਡੇ ਉਤੋਂ ਫੜ ਫੜ ਕੇ ਬੱਸਾਂ ਦੇ ਵਿੱਚ ਕਿਸਾਨਾਂ ਦੇ ਉੱਤੇ, ਸਾਡੀਆਂ ਮਾਵਾਂ ਭੈਣਾਂ ਬਹੁਤ ਜ਼ਿਆਦਾ ਸੀ ਬੱਸਾਂ ਦੇ ਵਿੱਚ ਗੁੱਤਨੀਆਂ ਤੋਂ ਫੜ ਫੜ ਕੇ ਇਹਨਾਂ ਨੇ ਮਠਿਆਈਆਂ ਨੇ, ਉਹ ਜਿਹੜਾ ਤਰਸ ਕੇ ਸਾਡੀ ਜਥੇਬੰਦੀਆਂ ਤੋਂ ਨਹੀਂ ਝੱਲੀਆਂ ਜਾਂਦੀਆਂ। ਅੱਜ ਸਾਡੇ ਉਗਰਾਹਾਂ ਜਥੇਬੰਦੀ ਸਾਰੇ ਪੰਜਾਬ ਦੇ ਵਿੱਚ, ਪੰਜਾਬ ਲੈਵਲ ਦੇ ਉੱਤੇ ਜਿਹੜਾ ਰੋਸ ਮੁਜ਼ਾਹਰਾ ਸਾਡਾ ਅਰਥੀ ਫੂਕ ਹੈ ਜਿਹੜਾ ਪੰਜਾਬ ਸਰਕਾਰ ਦਾ ਤੇ ਸਾਡਾ ਸੈਂਟਰ ਸਰਕਾਰ ਦਾ ਇਕੱਠਾ ਇਹਨਾਂ ਦਾ ਪੁਤਲਾ ਅੱਜ ਫੂਕਿਆ ਹੈ।
ਜਿਹੜੇ ਅੱਜ ਲੱਗਦਾ ਤੁਹਾਨੂੰ ਕਿੰਨੇ ਵੈਸੇ ਜਥੇਬੰਦੀਆਂ ਜਿਹੜੇ ਕਿ ਆਗੂ ਆ ਜਾਂ ਬੀਬੀਆਂ ਹੈ, ਕਿੰਨੇ ਹੁਣ ਤੱਕ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਪੁਲਿਸ ਵੱਲੋਂ ਵੀ, ਔਰ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਹੈ?
ਸਾਡੇ ਦੇਖੋ 100 ਕੁ ਬੰਦਾ ਦਾ ਸਾਨੂੰ ਪਤਾ ਲੱਗਿਆ ਵੀ ਇਹ ਜੇਲ੍ਹ 'ਚ ਜਾਂ ਕਮਾਂਡੋ ਦੇ ਦਫ਼ਤਰ 'ਚ 2 ਤੋਂ 250 ਬੰਦਾ ਸਾਡਾ ਕਿਸਾਨ ਇੱਧਰ ਖਨੌਰੀ ਦੇ ਨੇੜੇ ਇੱਕ ਹਨੂਮਾਨ ਪੈਲਸ ਹੈ, ਉਹਦੇ ਅੰਦਰ ਡੱਕਿਆ ਹੋਇਆ ਹੈ। ਸਾਡੀਆਂ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅਰੈਸਟ ਕੀਤੀਆਂ ਨੇ, ਪਰ ਇਹ ਸਰਕਾਰ ਕਿਸੇ ਕਰਮ ਦੀ ਨਹੀਂ ਰਹੀ। ਸੈਂਟਰ ਨਾਲ ਮਿਲ ਕੇ ਅੱਜ ਕਿਸਾਨਾਂ ਦੇ ਉੱਤੇ ਬੜਾ ਧੱਕਾ ਜਿਹੜਾ ਕਰ ਰਹੀ ਹੈ। ਆਉਣ ਵਾਲੇ
ਪ੍ਰਧਾਨ ਜੀ, ਜਿਹੜਾ ਕਿ ਅੱਜ ਐਸਐਸਪੀ ਸਾਹਿਬ ਦਾ ਬਿਆਨ ਸੀਗਾ ਇੱਕ ਆਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਜਿਹੜੇ ਵੀ ਕੋਈ ਕਿਸਾਨ ਇੱਥੋਂ ਧਰਨਾ 'ਚ ਸ਼ਾਂਤਮਈ ਜਾਣਾ ਚਾਹੁੰਦੇ ਆ ਤਾਂ ਉਹ ਜਾ ਸਕਦੇ ਆ, ਉਹਨਾਂ ਨੂੰ ਅਸੀਂ ਨਹੀਂ ਅਰੈਸਟ ਕਰਾਂਗੇ, ਪਰ ਜੇ ਕੋਈ ਸ਼ਰਾਰਤੀ ਅਨਸਰ ਇੱਥੇ ਸ਼ਰਾਰਤ ਕਰੂਗਾ ਤਾਂ ਅਸੀਂ ਉਹਨੂੰ ਨਹੀਂ ਬਖਸ਼ਾਂਗੇ। ਕੀ ਲੱਗ ਰਿਹਾ ਵੀ ਤੁਹਾਨੂੰ ਜਿਹੜੇ ਕਿਸਾਨ ਜਥੇਬੰਦੀਆਂ ਨੂੰ ਜਿਨ੍ਹਾਂ ਨੂੰ ਅਰੈਸਟ ਕੀਤਾ ਹੈ ਤਾਂ ਉਹ ਧਰਨੇ ਤੇ ਉੱਥੇ ਹੀ ਬੈਠਣਾ ਚਾਹੁੰਦੀਆਂ ਸੀ ਜਾਂ ਕੀ ਸਰਕਾਰ ਨਾਲ ਤਾਲਮੇਲ?
ਜੇ ਕਿਸਾਨਾਂ ਨੇ ਉੱਥੇ ਬੈਠ ਗਏ, ਉਹ ਸਰਕਾਰ ਦਾ ਕੀ ਚੱਕਿਆ? ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਰਸਤੇ ਰੋਕੇ, ਤੁਸੀਂ ਦੇਖ ਰਹੇ ਹੋ ਵੀ ਜਿਹੜੇ ਕਿੱਲ ਕੀ ਕੰਧਾਂ ਕੱਢੀਆਂ, ਉਹ ਹਰਿਆਣੇ ਸਰਕਾਰ ਨੇ ਕੱਢੀਆਂ, ਪੁਲਿਸ ਨੇ ਕੱਢੀਆਂ, ਉਹ ਕਿਸਾਨਾਂ ਨੇ ਕੱਢੀਆਂ। ਇਹ ਤੁਹਾਨੂੰ ਸਵੇਲਤ ਆਪੇ ਹੋਈ ਜਾਂਦੀ ਹੈ, ਪਰ ਕਿਸਾਨ ਸਾਡੇ ਦਿੱਲੀ ਜਾਣੋਂ ਰੋਕੇ। ਕੀ ਪੰਜਾਬ ਦੇ ਵਿੱਚ ਜਾਂ ਹਰਿਆਣੇ ਹਿਮਾਚਲ ਦੇ ਵਿੱਚ 546 ਐਮਪੀ ਕੀ ਦਿੱਲੀ ਉਹਨਾਂ ਦਾ ਹੀ ਹੈ, ਸਾਡੇ ਪੰਜਾਬ ਦਾ ਨਹੀਂ ਹੈ? ਸਾਡੇ ਪੰਜਾਬ ਦੇ ਵਿੱਚੋਂ ਚੌਲ ਸਾਰੇ ਦਿੱਲੀ ਜਾਂਦੇ ਨੇ, ਕਣਕ ਸਾਡੇ ਪੰਜਾਬ ਦੀ ਜਾਂਦੀ ਹੈ। ਸਾਡਾ ਮਸ਼ੀਨਰੀ ਬਣ ਕੇ ਪਹਿਲਾਂ ਲੁਧਿਆਣੇ ਤੋਂ ਸਮਾਨ ਬਣ ਕੇ ਦਿੱਲੀ ਜਾਂਦਾ ਹੈ। ਕੀ ਸਾਡਾ ਉਸ ਕਿਸਾਨਾਂ ਦਾ ਕੋਈ ਹਿੱਸਾ ਨਹੀਂ ਹੈ?
ਪ੍ਰਧਾਨ ਜੀ, ਅੱਗੇ ਜਥੇਬੰਦੀ ਵੱਲੋਂ ਕਿਸ ਤਰ੍ਹਾਂ ਦਾ ਅੱਗੇ ਕਦਮ ਚੱਕਿਆ ਜਾਊਗਾ? ਕਿਉਂਕਿ ਜਿਹੜੇ ਹੁਣ ਅਰੈਸਟ ਕਰ ਲਿਆ, ਕਿਸਾਨਾਂ 'ਚ ਵੀ ਕਾਫੀ ਗੁੱਸਾ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ। ਬਾਕੀ ਜਥੇਬੰਦੀਆਂ ਨਾਲ ਤੁਹਾਡੀ ਗੱਲ ਹੋਈ ਆ, ਕਿਸ ਤਰ੍ਹਾਂ ਦਾ ਅੱਗੇ ਕਦਮ ਚੱਕਿਆ?
ਅੱਗੇ ਕਦਮ ਜਿਵੇਂ ਸਾਡੇ ਸੂਬਾ ਆਗੂਆਂ ਦੀ ਕੋਈ ਕਾਲ ਆਊਗੀ, ਉਸ ਮੁਤਾਬਕ ਅਸੀਂ ਚੱਲਾਂਗੇ। ਇਹ ਸਾਡਾ ਪ੍ਰੋਗਰਾਮ ਨਹੀਂ, ਸੰਯੁਕਤ ਮੋਰਚੇ ਦੀ ਅੱਜ ਦਿੱਲੀ ਲੁਧਿਆਣੇ ਦੇ ਵਿੱਚ ਮੀਟਿੰਗ ਹੋਣ ਚੱਲੀ ਹੈ। ਜੇ ਉਹ ਫੈਸਲਾ ਜਿਹੜਾ ਜਿਹਾ ਵੀ ਲਊਗੀ, ਉਹ ਇਹੋ ਜਿਹਾ ਫੈਸਲਾ ਜਿਹੜਾ ਅਸੀਂ ਉਸ ਫੈਸਲੇ ਦੇ ਫੁੱਲ ਉਤਾਰਾਂਗੇ। ਇੱਕ ਤੁਹਾਨੂੰ ਹੋਰ ਗੱਲ ਕਰਦੇ ਹਾਂ, ਜਿਹੜੀ ਪੰਜਾਬ ਸਰਕਾਰ ਨੇ ਵੱਡੀ ਪੱਧਰ 'ਤੇ ਇੱਕ ਸਾਡਾ ਕਰਨਲ ਜਿਹੜਾ ਫੌਜ ਦਾ ਹੈ, ਉਹਨੇ ਸਾਰੇ ਪੰਜਾਬ ਦੀ, ਹਿੰਦੁਸਤਾਨ ਦੀ ਰਾਖੀ ਕਰਨੀ ਹੈ। ਫੌਜੀ ਪੁੱਤ ਨੇ, ਨਾ ਉੱਥੇ ਕੋਈ ਭੁੱਖ ਦਾ, ਨਾ ਕੋਈ ਤੀਹ ਦਾ, ਨਾ ਕੋਈ ਪਾਲੇ ਦਾ, ਨਾ ਕੋਈ ਠੰਡ ਦਾ। ਉਸ ਨੌਜਵਾਨਾਂ ਨੇ ਨੌਕਰੀ ਉੱਥੇ ਕਰ ਕਰਕੇ ਸਾਡੇ ਦੇਸ਼, ਅਸੀਂ ਸੁੱਤੇ ਪਏ ਆ, ਉਹ ਪੋਹ ਮਾਘ ਦੇ ਮਹੀਨਿਆਂ ਦੇ ਵਿੱਚ ਡਿਊਟੀਆਂ ਕਰ ਰਹੇ ਨੇ।
ਇਹਨਾਂ ਨੇ, ਪੰਜਾਬ ਸਰਕਾਰ ਨੇ ਉਸ ਦੇ ਉੱਤੇ ਵੀ ਵੱਡਾ ਹਮਲਾ ਜਿਹੜਾ ਕਰਾਇਆ ਹੈ, ਉਸ ਦੀ ਵੀ ਅਸੀਂ ਪੂਰੀ ਗੱਡ ਕੇ ਨਿਖੇਧੀ ਕਰਦੀ ਹੈ ਜਥੇਬੰਦੀ ਵੀ ਜਦ ਫੌਜੀਆਂ ਦੇ ਹੋਣ ਲੱਗ ਗਿਆ, ਸਾਡੇ ਆਮ ਲੋਕਾਂ ਦਾ, ਆਮ ਗਰੀਬ ਜਨਤਾ ਦਾ ਸਾਡਾ ਪੁਲਿਸ ਕੀ ਕਰ ਸਕਦੀ ਹੈ? ਉਹ ਤਾਂ ਬੰਦੇ ਮਾਰ ਮਾਰ ਕੇ ਖਪਾ ਸਕਦੀ ਹੈ। ਜਦ ਐਡਾ ਵੱਡਾ ਕਰਨਲ ਨਹੀਂ ਛੱਡਿਆ, ਸਾਡੀ ਕੀ ਹਸਤੀ ਆ ਉੱਥੇ ਆਮ ਲੋਕਾਂ ਦੀ? ਅਸੀਂ ਉਸ ਦੀ ਵੀ ਪੂਰੀ ਗੱਡ ਕੇ ਇਸ ਚੀਜ਼ ਦੀ ਨਿਖੇਧੀ ਕਰਦੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜਿਨ੍ਹਾਂ ਨੇ ਕਿ ਅੱਜ ਦੱਸਿਆ ਇੱਥੇ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਅਸੀਂ ਰੋਸ ਮੁਜ਼ਾਹਰਾ ਕੀਤਾ ਹੈ। ਅਸੀਂ ਇੱਥੇ ਜਿਹੜੇ ਕਿ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਕਿ ਇਸ ਵਕਤ ਕਿਸ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਜਿਹੜਾ ਕਿ ਇਸ ਵਕਤ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਪ੍ਰਬੰਧ ਹੈ। ਭਗਤ ਸਿੰਘ ਚੌਕ ਦੇ ਵਿੱਚ ਪੁਤਲਾ ਫੂਕਿਆ ਗਿਆ ਹੈ, ਕਿਸ ਤਰ੍ਹਾਂ ਦੇ ਸਰ ਪ੍ਰਬੰਧ ਕੀਤੇ ਗਏ ਆ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਕਿ ਇੱਥੇ ਪੁਤਲਾ ਫੂਕਿਆ ਗਿਆ ਹੈ? ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਕਿਸਾਨ ਜਥੇਬੰਦੀਆਂ ਜਿਹੜੀ ਕਿ ਸ਼ਾਂਤਮਈ ਤਰੀਕੇ ਨਾਲ ਕਰ ਰਹੀਆਂ?
ਮਾਨਯੋਗ ਸੀਨੀਅਰ ਅਫਸਰਾਂ ਦੀ ਗੱਲ ਹੈ, ਮਾਨਯੋਗ ਸੀਨੀਅਰ ਅਫਸਰ ਹੀ ਦੱਸਣਗੇ ਇਹਦੇ ਬਾਰੇ।
ਸਰ, ਜਿਸ ਤਰ੍ਹਾਂ ਦੀ ਅੱਜ ਉੱਥੇ ਤੁਸੀਂ ਵੀ ਸਿਟੀ ਇੰਚਾਰਜ ਹੋ, ਕਿਉਂਕਿ ਤੁਹਾਡਾ ਵੀ ਜਿਹੜਾ ਸੁਰੱਖਿਆ ਦਾ ਫਰਜ਼ ਬਣਦਾ ਹੈ, ਉਹਦੇ ਵਾਸਤੇ ਤੁਸੀਂ ਕਿਸ ਤਰ੍ਹਾਂ ਦੇ ਪ੍ਰਬੰਧ?
ਸੁਰੱਖਿਆ ਵਾਸਤੇ ਅਸੀਂ ਵਚਨਬੱਧ ਹਾਂ, ਬਿਲਕੁਲ ਬੈਠੇ ਹਾਂ, ਪਰ ਜਿਹੜੀ ਕੋਈ ਜਥੇਬੰਦੀ ਦੀ ਗੱਲ ਹੈ ਜਾਂ ਕੋਈ ਸੀਨੀਅਰ ਅਫਸਰ ਹੀ ਗੱਲ ਧਿਆਨ ਚ ਲਿਆਉਣਗੇ।
ਇਹ ਸਨ ਜਿਹੜੇ ਕਿ ਸਿਟੀ ਇੰਚਾਰਜ ਹਰਦੀਪ ਸਿੰਘ ਵਿਰਕ, ਜਿਹੜੇ ਦੱਸ ਰਹੇ ਸਨ ਕਿ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਕਿ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਹੈ, ਉਹਨਾਂ ਦੇ ਵੀ ਸੁਰੱਖਿਆ ਦੇ ਪ੍ਰਬੰਧ ਜਿਸ ਤਰ੍ਹਾਂ ਪੁਲਿਸ ਦੇ ਵੀ ਇੱਥੇ ਇਸ ਵਕਤ ਭਗਤ ਸਿੰਘ ਚੌਂਕ ਦੇ ਵਿੱਚ ਚਾਕ ਚੌਬੰਦ।